ਗੁਰਦੁਆਰਾ ਬਾਬਾ ਤਾਲ ਜੀ ਦਰਬਾਰ ਦੀ ਦੱਸ ਰਹੇ ਵਡਿਆਈ ਹਾਜ਼ਰ ਮਹਾਂਪੁਰਖ ਬਾਬਾ ਇੰਦਰ ਸਿੰਘ ਜੀ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, G Singha ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਪਿੰਡ ਸੇਰੋਂ ਵਿਖੇ ਗੁਰਦੁਆਰਾ ਧੰਨ ਧੰਨ ਬਾਬਾ ਤਾਲ ਜੀ ਦੇ ਦਰਬਾਰ ਤੇ ਹਰ ਐਤਵਾਰ ਹਾਜ਼ਰ ਮਹਾਂਪੁਰਖ ਬਾਬਾ ਇੰਦਰ ਸਿੰਘ ਜੀ ਸੰਗਤਾਂ ਨਾਲ ਬੈਠ ਕੇ ਸੁਖਮਨੀ ਸਾਹਿਬ ਬਾਣੀ ਦਾ ਜਾਪ ਕਰਵਾਉਂਦੇ ਹਨ ਅਤੇ ਸੰਗਤਾਂ ਦੇ ਸਹਿਯੋਗ ਸਦਕਾ ਸਵੇਰ ਤੋਂ ਸ਼ਾਮ ਤੱਕ ਇੱਥੇ ਲੰਗਰ ਵੀ ਚੱਲਦਾ ਰਹਿੰਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਇਹ ਦਰਬਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਸਾਹਿਬ ਵੱਲ ਜਾਂਦੇ ਸਮੇਂ ਇੱਥੇ ਕੁਝ ਸਮਾਂ ਰੁਕੇ ਸੀ। ਬਾਬਾ ਤਾਲ ਜੀ ਨੇ ਉਹਨਾਂ ਨੂੰ ਜੀ ਆਇਆਂ ਕਰਦੇ ਹੋਏ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਛਕਾਇਆ ਸੀ। ਤਾਂ ਹੀ ਮਹਾਂਪੁਰਖਾਂ ਦੀ ਸੇਵਾ ਭਾਵਨਾ ਕਿਰਪਾ ਸਦਕਾ ਜੋ ਵੀ ਇੱਥੇ ਆਪਣੀ ਸ਼ਰਧਾ ਮੁਤਾਬਿਕ ਤਿਲ ਫੁੱਲ ਲੈ ਕੇ ਆਉਂਦਾ ਹੈ, ਬਾਬਾ ਜੀ ਵੱਲੋਂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਇੱਥੇ ਹਰ ਐਤਵਾਰ ਮੇਲੇ ਵਾਂਗ ਮਾਹੌਲ ਬਣਿਆ ਰਹਿੰਦਾ ਹੈ ਸੰਗਤਾਂ ਦੀ ਸੇਵਾ ਭਾਵਨਾ ਸਦਕਾ ਅਤੇ ਬਾਬਾ ਜੀ ਦਾ ਮੇਲਾ ਜੂਨ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਐਨ ਆਰ I ਸੰਗਤਾਂ ਨੂੰ ਬੇਨਤੀ ਹੈ, ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਹਾਜ਼ਰ ਮਹਾਂਪੁਰਖ ਬਾਬਾ ਇੰਦਰ ਸਿੰਘ ਜੀ। ਬਾਬਾ ਜੀ ਦੇ ਦਰਬਾਰ ਤੇ ਆਈ ਛੋਟੀ ਬੱਚੀ ਖੁਸ਼ਪਿੰਦਰ ਕੌਰ ਅਤੇ ਸੰਗਤਾਂ ਸੁਖਮਨੀ ਸਾਹਿਬ ਦਾ ਜਾਪ ਕਰਦੀਆਂ ਹੋਈਆਂ ਅਤੇ ਸੁਖਮਨੀ ਸਾਹਿਬ ਦੇ ਜਾਪਾਂ ਤੋਂ ਉਪਰੰਤ ਬਾਬਾ ਇੰਦਰ ਸਿੰਘ ਜੀ ਅਰਦਾਸ ਬੇਨਤੀ ਕਰਦੇ ਹੋਏ ਅਤੇ ਬਾਬਾ ਜੀ ਦੇ ਦਰਬਾਰ ਦਾ ਆਲਾ ਦੁਆਲਾ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ, ਖੁਸ਼ੀ ਜਨ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਖੁਸ਼ਪ੍ਰੀਤ ਬੇਟਾ, ਕਿਹੜੀ ਜਗ੍ਹਾ ਬੈਠੇ ਜੋ?
ਅਸੀਂ ਬਾਬਾ ਤਾਲ ਬੈਠੇ ਆ। ਇੱਥੇ ਹਰ ਐਤਵਾਰ ਸੰਗਤ
ਬਾਬਾ ਤਾਲ ਪਿੰਡ ਸੇਰੋਂ ਵਿਖੇ,
ਪਿੰਡ ਸੇਰੋਂ। ਇੱਥੇ ਹਰ ਐਤਵਾਰ ਸੰਗਤ ਆਉਂਦੀ ਹੈ, ਪ੍ਰਸ਼ਾ ਲੰਗਰ ਲੱਗਦਾ ਹੈ, ਪ੍ਰਸ਼ਾਦਾ ਛਕੇ ਜਾਂਦੇ ਆ।
ਅੱਛਾ, ਇੱਥੇ ਤੁਸੀਂ ਇਹ ਸੇਰੋਂ ਵਿੱਚ ਸੰਗਤ ਕਰਨ ਆਉਂਦੇ ਬਾਬਾ ਤਾਲ ਦੇ ਦਰਬਾਰ ਤੇ।
ਹਾਂਜੀ।
ਹਰ ਐਤਵਾਰ ਸੰਗਤ ਹੁੰਦੀ ਹੈ ਮਹਾਂਪੁਰਖਾਂ ਦੀ।
ਹਾਂਜੀ, ਹਰ ਐ- ਐਤਵਾਰ ਹੁੰਦੀ ਹੈ।
ਕੀ ਨਾਮ ਦੱਸਿਆ?
ਬਾਬਾ ਤਾਲ।
ਤੁਹਾਡਾ ਨਾਂ ਕੀ ਹੈ?
ਖੁਸ਼ਪ੍ਰੀਤ ਕੌਰ।
ਇਹ ਇਹੀ ਪਿੰਡ ਤੁਹਾਡਾ?
ਹਾਂਜੀ, ਸੇਰੋਂ।
ਅੱਛਾ ਜੀ। ਅੱਛਾ ਖੁਸ਼ਪ੍ਰੀਤ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ।
ਮੇਰਾ ਵਾਹਿਗੁਰੂ। ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਜੀ ਤੇ ਆਗੇ ਅਰਦਾਸ ਹਮਾਰੀ ਜੀਉ ਪਿੰਡ ਸੱਚੇ ਰਾਮ ਕੋਈ ਨਾਨਕ ਸੱਚੇ ਹੀ ਵਡਿਆਈ, ਕੋਈ ਨਾਉ ਸਾਗਰ ਮੇਰਾ। ਇਸ ਸਮੇਂ ਦੁਸ਼ਮਣ ਕਾ ਗੁਰੂ ਨਾਨਕ ਦੇ ਧਿਆਏ ਗੁਰੂ ਦੇ ਅਰਦਾਸ
ਬਾਬਾ ਇੰਦਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ।
ਹਾਂਜੀ।
ਪਿੰਡ ਸੇਲੋਂ ਵਿਖੇ ਇਹ ਦਰਬਾਰ ਜੋ ਹੈ, ਜਿੱਥੇ ਬੜੇ ਗੁਰੂ ਦੀ ਕਿਰਪਾ ਲੰਗਰ ਲੱਗੇ ਨੇ।
ਹਾਂਜੀ।
ਆਪ ਜੀ ਦੱਸਣਾ ਚਾਹੋ ਇੱਥੋਂ ਦੀ ਵਡਿਆਈ ਤੇ ਅਤੇ ਮੇਲਾ ਆ ਰਿਹਾ ਜੋ ਸੰਗਤਾਂ ਕਿਵੇਂ ਹਰ ਐਤਵਾਰ ਲੰਗਰ ਲਾਉਂਦੀਆਂ ਨੇ, ਹਮ ਹਮਾ ਕੇ ਪਹੁੰਚਦੀਆਂ ਨੇ ਐਤਵਾਰ ਦੇ ਐਤਵਾਰ ਇਸ ਦਰਬਾਰ ਤੇ।
ਹਾਂਜੀ, ਇਹ ਆ ਵੀ ਪੱਤਰਕਾਰ ਸਾਹਿਬ, ਹਰ ਐਤਵਾਰ ਇੱਥੇ ਲੰਗਰ ਲੱਗਦਾ ਵਾ, ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ।
ਹਾਂਜੀ। ਅੱਛਾ ਅੱਛਾ ਜੀ।
ਗੁਰਦੁਆਰਾ ਬਾਬਾ ਭਾਈ ਤਾਲ ਜੀ ਅਤੇ ਬਾਬਾ ਦੀਪ ਸਿੰਘ ਜੀ ਵੀ ਜਦੋਂ ਗਾੜੀ ਜੰਗ ਨੂੰ ਗਏ ਆ ਅਤੇ ਇੱਥੇ ਰੁਕ ਕੇ ਰਗੜੇ ਪਾਣੀ ਲਾ ਕੇ ਆਪਣੀ ਤਿਆਰੀ ਕਰਕੇ ਗਏ ਆ।
ਇੱਥੇ ਦਾ ਪੜਾਅ ਹੈ।
ਪੜਾਅ ਆ ਉਹਨਾਂ ਦਾ ਅਤੇ ਮਹਾਰਾਜ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਵਾ, ਚੜ੍ਹਦੀ ਕਲਾ ਕਰਦਾ ਤੇ
ਇਹ ਜੋ ਦਰਬਾਰ ਹੈ, ਇੱਥੇ ਜੋ ਵੀ ਸ਼ਰਧਾ ਲੈ ਕੇ ਆਉਂਦਾ, ਜਿਹੜੀ ਸ਼ਰਧਾ ਲੈ ਕੇ ਆਉਂਦਾ, ਉਹ ਹੀ ਬਾਬਾ ਜੀ ਪੂਰੀ ਕਰਦੇ ਨੇ।
ਪੂਰੀ ਕਰ ਦਿੰਦੇ ਆ।
ਕੀ ਨਾਮ ਸੀ ਬਾਬਾ ਜੀ ਦਾ?
ਬਾ ਗੁਰਦੁਆਰਾ ਬਾਬਾ ਭਾਈ ਤਾਲ ਜੀ Seron Tarn Taran.
ਅਕਾਲ ਜੀ Tarn Taran. ਆਪ ਜੀ ਅੱਜ ਦਾ ਨਾਮ ਦੱਸਿਆ, ਕੀ ਨਾਮ ਦੱਸਿਆ?
ਇੰਦਰ ਸਿੰਘ।
ਬਾਬਾ ਇੰਦਰ ਹਾਜ਼ਰ ਮਹਾਂਪੁਰਖ ਬਾਬਾ ਇੰਦਰ ਸਿੰਘ।
ਹਾਂਜੀ।
ਇਹ ਹਰ ਐਤਵਾਰ ਲੰਗਰ ਲੱਗਦਾ, ਬੜੇ ਲੰਗਰ ਲੱਗਣਾ ਵਧੀਆ। ਮੈਂ ਆਇਆ ਹਾਂ, ਦੇਖ ਰਿਹਾ।
ਹਾਂਜੀ।
ਆਪ ਜੀ ਸੰਗਤਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇੱਥੇ ਜਿਹੜਾ ਵੀ ਦਿਲੋਂ ਆਸ ਮੁਰਾਦ ਪੂਰੀ ਕਰਨਾ ਚਾਹੁੰਦਾ ਹੈ, ਉਹ ਇੱਥੇ ਆਣ ਕੇ ਸਾਫ਼ ਦਿਲ ਨਾਲ ਸੇਵਾ ਕਰੇ, ਆਪਣੇ ਦਸਵੰਧ ਵਿੱਚੋਂ ਕੱਢ ਕੇ ਇੱਥੇ ਚੜਾਵਾ ਕਰੇ, ਗੁਰੂ ਦੀ ਘ- ਗੋਲਕ ਵਿੱਚ ਹਿੱਸਾ ਪਾਵੇ ਤੇ ਉਹਦੀਆਂ ਆਸਾਂ ਮੁਰਾਦਾਂ ਤੇ ਪੂਰੀਆਂ ਹੁੰਦੀਆਂ। ਆਪ ਜੀ ਇਹ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ। ਜੋ ਵੀ ਆਸ ਮੁਰਾਦ ਆਪਣੀ ਸ਼ਰਧਾ ਦੀ ਗੱਲ ਹੈ ਜੀ। ਵਾਹਿਗੁਰੂ ਆਪਣੇ ਭਰਮ ਨੂੰ ਦੂਰ ਕਰਕੇ ਆਵੇ, ਭਰਮੈ ਭੂਲਾ ਦੈਤ ਸਤਾਵੇ, ਭਰਮ ਨੂੰ ਤੇ ਛੱਡ ਹੀ ਜਾਵੇ ਵਾਹਿਗੁਰੂ। ਭਰਮ ਨੂੰ ਛੱਡ ਕੇ ਆਪਣੇ ਸ਼ਰਧਾ ਨਾਲ ਆਵੇ ਤੇ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਬਾਬਾ ਜੀ ਕਰਦੇ ਵੀ ਆ। ਤੇ ਮਹਾਰਾਜ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਤੇ ਬੇਨਤੀ ਹਰ ਇੱਕ ਦੀ ਕਰਦੇ ਹਾਂ ਵਾਹਿਗੁਰੂ। ਹਾਂਜੀ, ਮਹਾਰਾਜ ਨਾਲ ਜੋੜਦੇ ਹਾਂ, ਗੁਰੂ ਨਾਨਕ ਦੇਵ ਜੀ ਦਾ ਆਪਾਂ ਪੱਲਾ ਫੜਨਾ ਵਾ। ਇੱਥੇ ਵੀ ਸਹਾਈ, ਦਰਗਾਹ 'ਚ ਵੀ ਸਹਾਈ। ਆਪਾਂ ਲੋਕ ਭੁੱਲੇ ਹੋਏ ਆ, ਆਪਾਂ ਮਾਥੇ ਹੱਥ ਹੱਥ ਮਾਲਾ ਪਾ ਕੇ ਤੁਰੇ ਫਿਰਦੇ ਆ, ਗਲਾਂ 'ਚ ਪਾ ਪਾ ਕੇ ਮੇਰੇ ਵਾਂਗੂ ਤੁਰੇ ਫਿਰਦੇ ਆ। ਲੇਕਿਨ ਜਿਹੜਾ ਸਿਮਰਨਾ ਵਾ ਨਾ, ਜ਼ਬਾਨ ਨਾਲ ਸਿਮਰਨਾ ਆਪਣਾ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਰਸਨਾ 'ਚ ਹੀ ਰਾਮ ਹੋਣਾ ਚਾਹੀਦਾ ਵਾਹਿਗੁਰੂ ਪਰਮੇਸ਼ਰ ਤੇ ਸਿਮਰਨ ਕਰੋ, ਭਲਾ ਹੋਵੇ ਹਰ ਇੱਕ ਦਾ।
ਅੱਛਾ ਜੀ ਬਾਬਾ ਇੰਦਰ ਸਿੰਘ ਜੀ, ਅਹ ਆਪ ਜੀ ਨੇ ਬੜਾ ਬੜਾ ਵਧੀਆ ਲੰਗਰ ਪੰਗਤ ਦੋਵਾਂ ਚੀਜ਼ਾਂ ਨੂੰ, ਸੰਗਤ ਦੋਵਾਂ ਚੀਜ਼ਾਂ ਨੂੰ ਦਰਸਾ ਰਹੇ ਜੋ।
ਹਾਂਜੀ।
ਆਪ ਜੀ ਤੁਹਾਨੂੰ ਸਾਡੇ ਚੈਨਲ ਨੂੰ ਕਰਦੇ ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾ ਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਯੰਤਰਣ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv channel ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ G Singha Tv ਤੇ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।